ਕਿਵੇਂ ਫਾਈਲ ਹੋਏਗਾ?
ਸਰ, ਰੌਲਾ ਜ਼ਿਆਦਾ ਪੈ ਜਾਂਦਾ ਜੀ, ਤਾਂ ਕਰਕੇ
ਰੌਲਾ ਤੁਸੀਂ ਬੰਦਿਆਂ ਨੂੰ ਉੱਥੇ ਡਿਊਟੀ ਜਾਓ, ਤੁਹਾਡੇ ਕੋਲ ਪੁਲਿਸ ਖੜੀ ਹੈ, ਪੰਜ ਬੰਦੇ ਮੰਗਾਣੇ, ਦਸ ਮੰਗਾਣੇ, ਸਾਰੇ ਥੋੜਾ ਜਾਣਗੇ। ਬੰਦੇ ਡਿਸਪਲਿਨ ਨਾਲ ਆਣਗੇ ਤੁਹਾਡੇ ਕੋਲ।
ਸਰ, ਕਰੀ ਜਾਂ ਨਹੀਂ ਨਾਲ ਨਾਲ।
ਕਦੋਂ ਹੁਣ ਕਿੰਨੇ ਬੰਦੇ ਇੱਥੇ ਖੜੇ ਆ? ਕਿੰਨੇ ਨੇ ਕੀਤੇ ਦੱਸੋ, ਵਿਖਾਓ। ਅੱਜ ਕਿੰਨੇ ਨੇ ਕੀਤੇ?
ਲੈ ਗਏ ਜੀ, ਫਾਇਦਾ ਲੈ ਗਏ ਨਾਲ।
ਕਿਹੜੇ ਲੈ ਗਏ ਦੱਸੋ, ਕਿੱਥੇ ਲੈ ਗਏ?
ਦੇਣਾ ਰਿਪੋਰਟ ਦੇਣਾ ਮੈਂ ਉਧਰ ਮੁੰਡੇ ਕੋਲ ਜਾ।
ਬੰਦਿਆਂ ਨੂੰ ਬੁਲਾਓ ਤੇ ਇਹਦਾ ਕੰਮ ਚਾਲੂ ਕਰੋ, ਨਹੀਂ ਤਾਂ ਕੰਮ ਠੀਕ ਨਹੀਂ ਰਹਿਣਾ।
ਖਾਸ ਬੰਦਾ ਕਰ ਰਹੀ।
ਖਾਸ ਬੰਦੇ ਕਿਉਂ? ਕੀ ਤੁਹਾਡੀ ਕੀ ਫੈਕਟਰੀ ਕੀ ਗੇਟ ਸਾਰਾ ਬੰਦ ਹੈ? ਕੌਣ ਕਰੀ ਜਾਂਦਾ ਹੈ? ਕਿੰਨੇ ਕੀਤੇ ਦੱਸੋ ਅੱਜ ਤੱਕ ਤੁਸੀਂ? ਤੁਸੀਂ ਕੌਣ ਹੋ?
ਜਈ ਹੈ।
ਹੈਂ?
ਜਈ ਹੈ।
ਨੋ ਡਿਊ ਦੇ ਤੇ ਸਾਰਿਆਂ ਨੂੰ ਦੇ ਤੇ
ਦਿੱਤੀ ਜਾਂਦੇ ਸਰ, ਜਿੰਨੇ ਪੁੱਛਦੇ ਉਹ ਕਰੀ ਜਾਂਦੇ।
ਪਰ ਗੇਟ ਗੇਟ ਤੇ ਤਾਲਾ ਲੱਗਿਆ ਹੈ, ਅੰਦਰ ਕੋ ਆਉਣ ਦੇ ਰਿਹਾ? ਇੰਸਪੈਕਟਰ ਸਾਹਿਬ ਖੜੇ ਆ ਗੇਟ ਅੰਦਰ ਬਾਹਰ।
ਨਹੀਂ ਜੀ ਨਹੀਂ, ਜਿਨ੍ਹਾਂ ਦੇ ਫਾਰਮ ਆ ਉਹ ਆ ਰਹੇ ਆ।
ਨਹੀਂ, ਫਾਰਮ ਕਿੱਥੋਂ?
ਆ ਬੈਠੇ ਆ, ਦੇਈ ਜਾਂਦੇ ਆ। ਕਿਉਂ ਪੁੱਤ?
ਕੀ ਕੀ ਦਿੱਤਾ ਦੱਸੋ, ਕਿੰਨਾਂ ਨੂੰ ਦਿੱਤੇ?
ਬਾਹਰ ਗੇਟ ਨੂੰ ਤਾਲਾ ਲੱਗਿਆ ਜੀ।
ਕਿਸੇ ਨੂੰ ਕੁਝ ਨਹੀਂ ਮਿਲ ਰਿਹਾ ਜੀ। ਦੋ ਸੌ ਦੇ ਕਰੀਬ ਹੋ ਗਏ, ਦੋ ਸੌ ਤੋਂ ਉੱਪਰ ਹੀ ਹੋ ਗਿਆ ਐਮਐਸਸੀ ਜਿਹੜੇ ਸਾਡੇ ਕੋਲ।
ਇੱਕ ਦਿਨ ਤੁਸੀਂ ਦੋ ਸੌ ਇੱਥੇ ਤਾਂ ਪੰਜ ਹਜ਼ਾਰ ਲੋਕ ਚਾਹੀਦੇ ਹੈ।
ਅੱਜ ਅੱਜ ਦੇ ਆਪਾਂ
ਅੱਜ ਅੱਜ ਦੇ ਅੱਜ ਦੇ ਹੀ ਮੈਂ ਗੱਲ ਕਰ ਰਿਹਾ। ਹੁਣ ਕਿੰਨੇ ਲੋਕ ਬਾਹਰ ਖੜੇ, ਤੁਸੀਂ ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੇ ਤੇ
ਗੁਰਦੇਵ।
ਨਹੀਂ, ਅਸੀਂ ਤਾਂ ਸਾਡੇ ਕੋਲ ਜਿਹੜਾ ਆ ਰਿਹਾ।
ਇਹ ਤੇ, ਅ, ਕਿੰਨੇ ਗੇਟ ਖਲਾਓ ਪਹਿਲਾਂ, ਇੱਥੇ ਲਾਈਨ ਲਵਾ ਕੇ ਬੰਦੇ ਦੀ ਜ਼ਿੰਮੇਵਾਰੀ ਲਾਣੇ, ਅੰਦਰ ਕੋਈ ਧੱਕੇਸ਼ਾਹੀ ਨਹੀਂ ਕਰੇਗਾ ਤੇ ਸਾਰਿਆਂ ਦੇ ਫਾਰਮ ਹੈ ਤੇ ਉਹਨਾਂ ਦੇ ਜੋ ਤੁਸੀਂ ਆਪਣੇ ਕਾਰਵਾਈ ਪਾਣੀ ਉਹ ਪਾ ਕੇ ਦਿਓ।
ਠੀਕ ਸਰ।
ਅਸੀਂ ਤਾਂ ਕਰੀ ਜਾਂਦੇ ਜਿਹੜਾ ਸਾਡੇ ਕੋਲ।
ਪੀਓ ਸਾਹਿਬ, ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਇੱਥੇ ਤੁਸੀਂ ਹੋ।
ਜੀ ਸਰ, ਮੈਡਮ ਆ ਰਹੇ ਜੀ, ਆਪਣੇ ਵੀਡੀਓ ਸਾਹਿਬ ਵੀ ਆ ਰਹੇ।
ਮੈਡਮ ਨਾਲ ਮੇਰੀ ਗੱਲ, ਮੈਡਮ ਨਾਲ ਵੀ ਗੱਲ ਹੋਈ ਹੈ। ਜਿਹੜੇ ਸੈਕਟਰੀ ਅੱਜ, ਜਿਹੜੇ ਐਬਸੈਂਟ ਸੈਕਟਰੀ ਕਿੰਨੇ ਅੱਜ ਇੱਥੋਂ?
ਨਹੀਂ ਸਰ, ਉਹ ਨਾ ਏਡੀਸੀ ਸਾਹਿਬ ਦੇ ਗਿਆ ਸੀਗੇ, ਆਉਂਦੇ ਪਏ, ਸਾਰੇ ਹੀ ਆਉਂਦੇ ਪਏ।
ਨਹੀਂ ਨਹੀਂ, ਮੈਨੂੰ ਮੇਰੇ ਜੋ ਤੁਹਾਡੀ ਮੈਡਮ ਨੇ ਦੱਸਿਆ ਵੀ ਸੈਕਟਰੀ ਹੀ ਨਹੀਂ ਆ ਰਹੇ।
ਉਹ ਸਰ ਕੱਲ ਨਹੀਂ ਸੀ ਆਏ, ਅੱਜ ਤਾਂ ਏਡੀਸੀ ਸਾਹਿਬ ਨੇ ਬੁਲਾਏ ਸੀਗੇ, ਆਉਂਦੇ ਪਏ ਸਰ। ਅੱਜ ਸਰ ਬੈਠੋ, ਚਾਹ ਪੀਏ।
ਨਹੀਂ, ਚਾਰ ਹੀ ਤੁਸੀਂ ਇਹਨਾਂ ਦੇ ਨਾਲ ਇਹਨਾਂ ਨੂੰ ਕਰੋ।
ਹਾਂਜੀ ਸਰ। ਕਰੋ ਯਾਰ, ਮਾੜਾ ਸੈਟਿੰਗ ਕਰੋ। ਉਹ ਨਾ ਲਾਈਨਾਂ ਲਾ ਦਿਓ ਉਸੇ ਹਿਸਾਬ ਨਾਲ।
ਲੈਣਾ ਤੁਸੀਂ ਐਂ ਕਰੋ ਨਾ, ਤੁਸੀਂ ਉਹ ਖਿੜਕੀ ਜੋ ਜਿੱਥੋਂ ਲੈਣੇ ਉੱਥੋਂ ਲਓ, ਠੀਕ ਹੈ ਨਾ?
ਖਿੜਕੀ ਹੋਰ
ਉਹ ਵੇ ਪਰਲੇ ਪਾਸੇ ਖਿੜਕੀ 'ਚ ਲਵਾ ਦਿਓ ਨਾ।
ਸੈਕਟਰੀ ਕਿੰਨੇ ਨੇ ਇੱਥੇ? ਸੈਕਟਰੀ ਇੱਥੇ ਹੈਂ? ਬੈਠੇ
ਨਹੀਂ ਸਰ, ਪਾਸੇ ਦੇ ਏਡੀਸੀ ਸਾਹਿਬ।
ਹੈਂ? ਹਾਂ, ਸਾਰੇ ਉਹਨੇ ਬੁਲਾ ਲਏ?
ਹਾਂਜੀ ਸਰ, ਉਹ ਬੁਲਾਏ ਸੀ, ਆਉਂਦੇ ਪਏ ਸਰ।
ਕਿੰਨੀ ਦੇਰ 'ਚ ਕੰਮ ਚਾਲੂ ਹੋਏਗਾ?
ਬਸ ਸਰ, ਹੁਣੇ ਚਾਲੂ ਹੋ ਜਾਣਾ।
ਮੈਂ ਚਾਲੂ ਚਾਲੂ ਕਰੋ, ਮੇਰੇ ਖੜੇ ਚਾਲੂ ਕਰਾਓ ਕੰਮ।
ਸਰ, ਲਾਡੀ ਪੀਐਸ
ਕਰਾਓ, ਬੁਲਾਓ। ਨਹੀਂ ਨਹੀਂ, ਵੜਨ ਤੋਂ ਜਿਹੜੇ ਕਰਾਓ ਚਾਲੂ ਕੰਮ ਕਰੋ।
ਤੁਸੀਂ ਖਿੜਕੀ ਲਵਾਓ ਜੀ ਉੱਧਰ ਲੈਣ ਉਧਰੋਂ ਲਓ, ਉਹ ਜਿਵੇਂ ਪਿਛਲੇ ਪਾਸੇ ਉਵੇਂ ਲਵਾ ਲਓ, ਠੀਕ ਹੈ ਨਾ?
ਤੁਸੀਂ ਏਸੀ 'ਚ ਬੈਠੇ ਹੋ ਆਰਾਮ ਨਾਲ, ਲੋਕ ਗਰਮੀ 'ਚ ਮਰ ਰਹੇ।
ਤੁਸੀਂ ਇੱਧਰ ਲਵਾ ਦਿਓ।
ਸਾਰੇ ਆ ਜਾਣਗੇ। ਮੇਰੀ ਗੱਲ ਡੀਸੀ ਨਾਲ ਗੱਲ ਹੋਈ ਹੈ, ਹੋ ਜਾਣਗੇ, ਸਾਰਾ ਹੋ ਜਾਏਗਾ ਕੰਮ ਚਾਲੂ ਹੋ ਜਾਏਗਾ।
ਹਾਂਜੀ।
ਇੱਕ ਇੱਕ ਨੂੰ ਭੇਜੋ ਤੇ ਫਿਰ ਸਾਰੀ ਭੀੜ ਕਰਾ ਦਿਓਗੇ। ਜਿਵੇਂ ਪਰਲੇ ਪਾਸੇ ਖਿੜਕੀ ਉਵੇਂ ਕਰਾ ਲਓ।
ਭੀੜ ਤੁਸੀਂ ਪੁਲ- ਤੁਸੀਂ ਇੱਕ ਪਾਸੋਂ ਲਾਓ, ਬੰਦੇ ਨੂੰ ਅੰਦਰ ਵਾੜੋ। ਤੁਸੀਂ ਤਾਂ ਅੰਦਰ ਏਸੀ 'ਚ ਬੈਠੇ ਹੋ, ਬਾਕੀ ਬੰਦੇ ਬਾਹਰ ਮਰੀ ਜਾਂਦੇ ਆ। ਕੀ ਤੁਸੀਂ ਪੰਚਾਇਤੀ ਚੋਣਾਂ ਕਰਾਓਗੇ ਜੀ?
ਆ ਕਰ ਦਿਓ ਪਾਸੇ, ਸਾਈਡ ਤੇ ਕਰ ਦਿਓ।
ਕਰਦੇ ਮਾੜਾ ਜਿਹਾ।
ਆ ਨਹੀਂ ਚੱਲਦੀ ਆ।
ਤੁਸੀਂ ਐਂ ਕਰੋ ਨਾ ਜੀ, ਤੁਸੀਂ ਖਿੜਕੀ ਵਾਲੀ ਆ ਜਿਹੜੀ ਉੱਥੇ ਲੈਣ, ਤੁਸੀਂ ਐਂ ਕਰੋ ਨਾ, ਜਿਵੇਂ ਉਧਰ ਲਿਸਟਾਂ ਦਿੰਦੇ ਆ ਉਵੇਂ ਲੈਣਾ ਲਵਾ ਕੇ ਦੇਈ ਜਾਓ।
ਉਹ ਟੁੱਟੀ ਇਹ ਤੋੜਨਾ ਮੈਂ ਠੀਕ ਹੈ।
ਪਿਛਲੇ ਪਾਸੇ ਉਹ ਲੈ- ਦੇ ਨਹੀਂ ਜਾਂਦੇ ਤੁਹਾਡੇ ਵੋਟ ਲਿਸਟਾਂ।
ਇੱਥੇ ਇਹ ਤਾਂ ਨਹੀਂ ਕਿ ਤੁਹਾਡਾ ਐਮਐਲਏ ਜਿਹੜੇ ਕਹਿੰਦਾ ਉਹ ਆਉਂਦਾ, ਦੂਜਾ ਨਹੀਂ ਆਉਂਦਾ। ਇਹ ਸਾਰਿਆਂ ਸਾਰੇ
ਨਹੀਂ ਨਹੀਂ,
ਸਾਰਿਆਂ ਦੀ ਹੋਣਗੇ ਜੀ।
ਸਾਰਿਆਂ ਦੇ ਲਾਓ, ਕੋਈ ਇਸ ਤਰ੍ਹਾਂ ਦੀ ਗੱਲ।
ਨਹੀਂ ਨਹੀਂ ਸਰ, ਫਿਰ ਬਾਕੀ ਹੋਏਗਾ ਨਾ, ਇਹੋ ਜਿਹੀ ਗੱਲ ਨਹੀਂ।
ਚੱਲ ਚਾਲੂ ਕਰੋ, ਕਿਵੇਂ ਕਰਾਉਣਾ ਕਰਾਓ ਜੀ ਫਿਰ।
ਉਹਦਾ ਸਰ ਉਹ ਜਾਲਾ ਹੀ ਸ਼ੀਸ਼ਾ ਹੈ ਨਹੀਂ, ਜਾਲੀ ਵੀ ਟੁੱਟੀ ਆ ਜਾਂਦੀ ਆ, ਉਹ ਸਾਫ਼ ਹੋ ਜਾਏਗਾ। ਸੈਕਟਰੀ ਸੈਕਟਰੀ ਮੈਸੇਜ ਲਾਓ ਯਾਰ, ਉਹਨਾਂ ਕਾ ਆਓ ਜਲਦੀ। ਆ ਵੀ ਇੱਥੇ ਜਾਲੀ ਠੀਕ ਹੈ ਇੱਧਰੋਂ।
ਹੈਲੋ, ਤੁਸੀਂ ਤਾਂ ਐਂ ਡਰੀ ਜਾਂਦੇ ਜਿਵੇਂ ਪੰਚਾਇਤ
ਆ ਟੇਬਲ ਇੱਥੇ ਲਾਓ ਯਾਰ।
ਹਾਂਜੀ,
ਕੀ ਨਾਮ ਪੀਓ ਸਾਹਿਬ ਤੁਹਾਡਾ?
ਜਸਦੇਵ ਸਰ।
ਜਗਦੇਵ ਸਿੰਘ। ਦੇਖੋ, ਇਹਨਾਂ ਦੇ ਕਾਗਜ਼ ਭਰਨੇ,
ਲਵਾ ਦੇ ਸਰ।
ਬੋਲੋ।
ਵੋਟਾਂ ਜਿਹਨਾਂ ਲੋਕਾਂ ਨੇ ਪਾਣੀਆਂ, ਲੋਕਾਂ ਨੇ ਉਹਨੂੰ ਜਿਤਾਉਣਾ ਹੈ। ਤੁਸੀਂ ਤਾਂ ਅੱਜ ਹੀ ਐਂ ਕਰੀ ਖੜੇ ਜਿਵੇਂ ਸਾਲਾ ਇਹ ਪਤਾ ਨਹੀਂ ਕਿੱਡੀ ਵਾਰ, ਪਹਿਲੀ ਵਾਰੀ ਇਹ ਹੋਇਆ ਚੋਣ ਹੋਣੀ।
ਹੂੰ
ਲੋਕਾਂ ਨੂੰ ਕਿਉਂ ਤੰਗ ਕਰਦੇ ਹੋ ਬਿਨਾਂ ਗੱਲ ਤੋਂ?
ਹੂੰ
ਫਿਰ ਕੋਈ ਹੋਰ ਹੁੱਲੜਬਾਜ਼ੀ ਹੋਈ, ਬੰਦੇ ਮਰਵਾਉਂਗੇ
ਕਰ ਦੋ ਯਾਰ, ਸਾਈਡ ਤੇ ਕਰ ਦਿਓ, ਕਰ ਦਿਓ ਇੱਕ ਵਾਰੀ ਕਰੀਏ।
ਤੇ ਚਲੋ ਉਹਨਾਂ ਦੀ ਜ਼ਿੰਮੇਵਾਰੀ, ਆਪਣਾ ਕੀ ਕੰਮ ਹੈ?
ਉਹ ਨਹੀਂ, ਵੇਖ ਲੈਂਦੇ ਆ ਯਾਰ ਛੋਟੇ, ਅੱਜ ਨਾ ਇਲੈਕਸ਼ਨ ਚ ਬੀਜੀ ਆ।
ਡੀਸੀ ਨਾਲ ਕਰ ਲੈ, ਮੈਂ ਡੀਸੀ ਨਾਲ ਕਰਦਾ, ਮੈਂ ਡੀਸੀ ਨਾਲ ਕਰ ਲੈਂਦਾ।
ਏਡੀਸੀ ਸਾਹਿਬ ਇਸੇ ਤਰ੍ਹਾਂ
ਮੇਰਾ ਮੋਬਾਈਲ,
ਹਾਂ,
ਉਹ ਮੇਰਾ ਮੁੰਡਾ ਖੜਾ ਸੀ, ਮੋਬਾਈਲ ਕਰ
ਹੂੰ
ਪੱਕਾ ਸਾਹਿਬ ਦੁਬਲਾ ਫਿਰ। ਹੋਰ।
ਨਹੀਂ, ਮੰਨ ਕੀ ਬੰਦੇ ਦਾ ਕੀ ਮਸਲਾ ਹੋਗਾ?
ਉਹ ਕਾਕੇ ਤੇ ਅੰਦਰ ਆਇਆ, ਮੇਰਾ ਮੁੰਡਾ ਸੀਗਾ।
ਭਾਈ ਆ ਇੱਕ ਵਾਰੀ ਹੈਲੋ ਸਾਹਿਬ ਬੋਲਦੀ।
ਅੱਛਾ,
ਟੇਬਲ ਹੀ ਲਾ ਦਿਓ ਯਾਰ, ਇੱਥੇ ਲਾ ਦਿਓ ਟੇਬਲ, ਹੀ ਲਾ ਦਿਓ, ਐਂ ਹੀ ਲਾ ਦਿਓ, ਇੱਥੇ ਲਾ ਦਿਓ, ਇੱਥੋਂ
ਇੱਥੇ ਲਵਾ ਲਾ।
ਕਿੰਨੇ ਵਜੇ ਇੱਥੇ ਆ ਜਾਓਗੇ ਜੀ? ਏਡੀਸੀ ਡੀ ਦੇ ਕੀ ਦੇ, ਕਿਹੜੇ ਦੇ ਏਡੀਸੀ ਦੀ ਹੈ?
ਕੋਈ ਨਹੀਂ, ਕੋਈ ਨਹੀਂ, ਕਰਾ ਦਿੰਦੇ ਆ ਤੁਹਾਡੇ ਵੀ।
ਏਡੀਸੀ ਕਿਹੜੇ?
ਅੱਜ ਨਾ ਭੇਜੋ ਜੋ ਮੇਰਾ ਭਰਾ, ਐ ਕਰੋ ਜੋ ਤੁਸੀਂ ਐ ਕਰੋ ਜਾਂ ਕੱਲ ਨੂੰ ਭੇਜੋ।
ਏਡੀਸੀ ਡੀ ਦੇ ਦੂਜੇ ਦੇ ਹੈ? ਏਡੀਸੀ ਡੀ ਦੇ ਮੈਂ ਹੁਣੇ ਪਤਾ ਕਰਦਾ ਤੇ ਇੱਥੇ ਆ ਕੇ ਕੰਮ ਕਰੋ ਜਿਹੜਾ ਲੋਕਾਂ ਦੀਆਂ ਲ- ਲੈਣੀਆਂ ਫਾਈਲਾਂ ਸਾਰੇ।
ਉਹ ਅੱਜ ਨਾ ਇਲੈਕਸ਼ਨ ਚ ਬੀਜੀ ਆ ਸਾਰੇ।
ਹਾਂ, ਮੈਂ ਕਰ ਰਿਹਾ ਏਡੀਸੀ ਨਾਲ ਗੱਲ ਵੀ। ਮੈਂ ਏਡੀਸੀ ਨਾਲ ਮੈਂ ਆਪ ਹੀ ਕਰ ਲੈਣਾ ਗੱਲ, ਅੱਜ ਉਹਨੂੰ ਦੂਜੇ ਨੂੰ ਬੁਲਾ ਲਓ।
ਉਹ ਕਾਕੇ ਕਰੋ ਯਾਰ ਟੇਬਲ ਇੱਥੇ ਜੀ।
ਆ ਕਿਹੜਾ ਮੁੰਡਾ
ਹਾਂ, ਏਡੀਸੀ ਡੀ ਨਾਲ ਗੱਲ ਕਰੋ।
ਟੇਬਲ ਸਹੀ ਕਰ ਦਿਓ ਯਾਰ, ਇੱਥੇ ਲਾਓ ਟੇਬਲ ਲਾ ਲਓ ਯਾਰ, ਟੇਬਲ ਲਾਓ ਹਾਂ, ਇੱਥੇ ਲਾਓ, ਇੱਥੇ ਬਾਰੀ ਦੇ ਕੋਲ ਹੀ ਲਾ ਦਿਓ, ਇੱਥੇ
ਇੱਧਰ ਨੂੰ।
ਇੱਥੇ ਬਹਿ ਜਾਓ,
ਲਾ ਦਿਓ।
ਐਂ ਲਾ ਲਾ ਲੰਮਾ।
ਇਹ ਇੱਕ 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 ਟੇਬਲ, ਇੱਕ ਹੀ ਟੇਬਲ, ਇੱਕ ਹੀ ਟੇਬਲ ਤੁਸੀਂ ਲਾ ਰਹੇ ਹੋ।
ਨਾਲ ਲਾਓ ਯਾਰ, ਨਾਲ ਨਾਲ
ਮੈਡਮ ਨੇ ਕੱਲ੍ਹ ਕਿਹਾ ਸੀ ਪੰਜ ਟੇਬਲ ਅੱਜ ਚਾਲੂ ਹੋਣਗੇ।
ਗੁਰਮੀਤ,
ਤੁਸੀਂ ਇੱਕ ਟੇਬਲ ਇੱਥੇ ਲਾ ਲਓ, ਬਾਕੀ ਥਾਵਾਂ ਤੇ ਟੇਬਲ ਲਾਓ।
ਸਰ, ਲਾ ਦਿੰਦੇ ਸਰ।
ਆ ਲਾਓ ਤੇ ਚਾਲੂ ਕਰੋ।
ਪਿਛਲੀ ਖਿੜਕੀ ਕਿੱਥੇ? ਪਿਛਲੀ ਖਿੜਕੀ ਨਹੀਂ
ਪਿਛਲੀ ਤਾਂ ਉਹ ਹੈਗੀ ਹੈ।
ਇੱਕ ਉੱਥੇ ਲਵਾ ਦਈਏ, ਇੱਕ ਇੱਥੇ ਲਾ ਦਈਏ।
ਨਹੀਂ, ਜਿਹੜੀਆਂ ਵੋਟ ਲਿਸਟਾਂ ਦੇਈ ਜਾਂਦੇ ਆ।
ਉਹ ਫਿਰ
ਉਧਰ
ਜਗ੍ਹਾ ਵਧੀਆ ਉੱਥੇ ਉੱਥੇ ਲਾ ਦਿਓ।
ਇੱਥੇ ਬੈਠੋ, ਖੜੋ ਕਾਹਦੇ।
ਚਾਲੂ ਕਰੋ ਪੀਓ ਸਾਹਿਬ, ਚਾਲੂ ਕਰਾਓ, ਮੈਂ ਤਾਂ ਜਾਊਂਗਾ। ਠੀਕ ਹੈ, ਚਾਲੂ ਕੰਮ ਕਰਾਓ।
ਲਿਆਓ ਜਾਂ ਟੇਬਲ ਲਾ ਲਓ।
ਹੈਲੋ।
ਕਮਲੇ।
ਸਾਹਿਬ, ਮੈਂ ਨਾ ਮਮਦੋਟ ਆਇਆ ਸੀ ਬਲਾਕ। ਅੱਜ ਤੁਸੀਂ ਕੋਈ ਸੈਕਟਰੀਆਂ ਦੀ ਮੀਟਿੰਗ ਬੁਲਾਈ ਸੀ ਉੱਥੇ? ਤੁਹਾਡੇ ਸੈਕ ਸੈਕ- ਸੈਕਟਰੀ ਕਿਹੜੇ ਨੇ? ਮੈਨੂੰ ਮੈਂ।